ਤੇ ਇਦਾਂ ਦੀ ਇੱਕ ਰੈੱਡ ਕੈਟਾਗਰੀ ਦੀ ਫੈਕਟਰੀ ਜਿਹੜੀ ਸਾਊਥ ਇੰਡੀਆ ਵਿੱਚ ਬੈਨ ਆ, ਜਿਹਦੀ ਕਰਨਾਟਕਾ, ਤਮਿਲਨਾਡੂ ਉੱਧਰ ਬੈਨ ਆ, ਤੇ ਉਹ ਪੰਜਾਬ 'ਚ ਹੀ ਧੜਾ ਧੜ ਕਿਉਂ ਲੱਗ ਰਹੀਆਂ? ਮੁੱਖ ਮੰਤਰੀ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਬਿਆਨ ਆਉਂਦਾ, ਕਿਹੜੇ ਕਿਸਾਨ? ਇਹ ਕਹਿੰਦੇ ਨਾ ਕਿਹੜੇ ਕਿਸਾਨ, ਉਹ ਕਿਸਾਨ ਥੋੜ੍ਹਾ, ਉਹ ਤਾਂ ਲੀਡਰ ਆ। ਤੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦੇ ਆ, ਆ ਤੁਹਾਡਾ ਟਰਾਂਸਪੋਰਟ ਮੰਤਰੀ ਕਿਹੜੀ ਬੱਸ 'ਚ ਜਾ ਕੇ ਟਿਕਟਾਂ ਕੱਟਦਾ ਵੀ ਆ ਜਾਓ ਬਠਿੰਡਾ ਮਾਨਸਾ, ਬਠਿੰਡਾ ਮਾਨਸਾ? ਦੱਸੋ ਤੁਹਾਡਾ ਕਿਹੜਾ ਡਾਕਟਰ ਜਿਹੜਾ ਕੋਈ ਸਿੱਖਿਆ ਮੰਤਰੀ ਆ ਜਾਂ ਸਿਹਤ ਮੰਤਰੀ ਆ, ਕਿਹੜੇ ਹਸਪਤਾਲ 'ਚ ਜਾ ਕੇ ਉੱਥੇ ਟੀਕੇ ਲਾਉਂਦਾ, ਇੰਜੈਕਸ਼ਨ ਲਾਉਂਦਾ? ਮੁੱਖ ਮੰਤਰੀ ਸਾਹਿਬ ਬੁਖਲਾ ਚੁੱਕੇ ਨੇ। ਸਰਕਾਰ ਇਹਨਾਂ ਦੇ ਧੌਣ 'ਚ ਕਿੱਲਾ, ਇਹਨਾਂ ਦੇ ਧੌਣ 'ਚ ਕਿੱਲਾ ਦੋ ਹਜ਼ਾਰ ਸਤਾਈ ਦੇ ਵਿੱਚ ਨਿਕਲੂਗਾ।
ਪਰ ਬਾਈ ਬਹੁਤ ਸਾਰੇ ਲੋਕ ਸਮਰਥਨ ਵੀ ਕਰ ਰਹੇ ਨੇ ਕਿ ਰੋਜ਼ਗਾਰ ਮਿਲੂਗਾ, ਪੰਜਾਬ ਤਰੱਕੀ ਦੀ ਰਾਹ ਤੇ ਜਾ ਰਿਹਾ, ਭਗਵੰਤ ਮਾਨ ਸਾਹਿਬ ਨੂੰ ਵਾਹ ਵਾਹ ਕਰ ਰਹੇ ਨੇ।
ਇਹ ਜ਼ਬਰ ਦਾ ਸੰਤਾਪ ਭਾਈ ਜਸਵੰਤ ਸਿੰਘ ਜੀ ਖਾਲੜਾ ਨੇ ਵੀ ਸਿਆ, ਇਹ ਜ਼ਬਰ ਦਾ ਸੰਤਾਪ ਚੁਰਾਸੀ ਵਿੱਚ ਸਿੱਖਾਂ ਨੇ ਵੀ ਸਿਆ। ਇਹ ਜ਼ਬਰ ਦਾ ਖਿਲਾਫ ਵੱਡੇ ਵੱਡੇ ਜਿਹੜੇ ਪੁਲਿਸ ਅਫਸਰ ਸੀਗੇ, ਸਾਡੇ ਚੌਦਾਂ ਚੌਦਾਂ ਸਾਲਾਂ ਦੇ, ਸਤਾਰਾਂ ਸਤਾਰਾਂ ਸਾਲਾਂ ਦੇ, ਬਾਈਆਂ ਬਾਈਆਂ ਸਾਲਾਂ ਦੇ ਸਿੱਖ ਨੌਜਵਾਨ ਚੱਕੇ ਆ, ਤੇ ਜਿਨ੍ਹਾਂ ਦਾ ਅੱਜ ਪੱਚੀ ਹਜ਼ਾਰ ਨੌਜਵਾਨ ਸਾਡਾ ਪਤਾ ਨਹੀਂ ਕਿ ਕਿੱਥੇ ਆ। ਤੇ ਇਹ ਗੱਲ ਨੂੰ ਪਤਾ ਚਾਲੀ ਸਾਲ ਹੋ ਗਏ ਆ, ਚਾਲੀਆਂ ਸਾਲਾਂ ਤੋਂ ਤੁਸੀਂ ਅੱਜ ਤੱਕ ਸਾਨੂੰ ਪੱਚੀ ਹਜ਼ਾਰ ਨੌਜਵਾਨ ਜਿੱਥੇ ਖਪਾਇਆ, ਕਿਹੜੀ ਨਹਿਰ 'ਚ, ਕਿਹੜੇ ਨਾਲੇ 'ਚ, ਕਿੱਥੇ ਖਪਾਇਆ, ਅੱਜ ਤੱਕ ਸਾਨੂੰ ਦੱਸੋ ਤਾਂ ਸਹੀ। ਹੁਣ ਬਈ ਜ਼ਬਰ ਕੀ ਹੋ ਰਿਹਾ ਪੰਜਾਬ ਦੇ ਵਿੱਚ? ਪੁਲਿਸ ਰਾਜ ਹੋ ਗਿਆ, ਮੁੱਖ ਮੰਤਰੀ ਰਾਜ ਜਾਂ ਸਰਕਾਰ ਰਾਜ ਨਹੀਂ, ਇਹ ਪੁਲਿਸ ਰਾਜ ਹੋ ਗਿਆ। ਇਸ ਪੁਲਿਸ ਰਾਜ ਦੇ ਖਿਲਾਫ ਜਿਹੜਾ ਕਿ ਨਿੱਤ ਧੜਾ ਧੜ ਐਨਕਾਊਂਟਰ ਹੋ ਰਹੇ ਨੇ, ਫੇਕ ਐਨਕਾਊਂਟਰ ਹੋ ਰਹੇ ਨੇ, ਮੁੰਡੇ ਚੱਕ ਕੇ ਮਾਰੇ ਜਾ ਰਹੇ ਨੇ, ਕਿਸੇ ਦੀ ਲੱਤ 'ਚ ਗੋਲੀ ਵੱਜ ਜਾਂਦੀ, ਕਿਸੇ ਦੀ ਬਾਂਹ 'ਚ ਗੋਲੀ ਵੱਜ ਜਾਂਦੀ ਆ।
ਪਰ ਉਹ ਕਹਿੰਦੇ ਜੀ ਕਾਨੂੰਨੀ ਦਾਇਰੇ 'ਚ ਜੋ ਸਹੀ ਹੈ ਕਾਨੂੰਨ ਦੇ ਮੁਤਾਬਕ ਕੀ ਕੰਮ ਕੀਤਾ ਜਾ ਰਿਹਾ, ਜੇ ਕੋਈ ਕਾਨੂੰਨ ਨੂੰ ਆਪਣੇ ਹੱਥ 'ਚ ਲਊਗਾ ਉਹਦੇ ਤੇ ਜਿਹੜੀ ਬਣਦੀ ਹੈ ਕਾਰਵਾਈ ਉਹ ਕੀਤੀ ਜਾਊਗੀ।
ਕਿ ਜਿਹੜੇ ਵੱਡੇ ਵੱਡੇ ਪੁਲਿਸ ਦੇ ਅਫਸਰਾਂ ਦੇ ਉੱਤੇ ਦੋਸ਼ ਲੱਗੇ ਨੇ, ਜਦੋਂ ਸਾਡੇ ਸਤਾਰਾਂ ਸਤਾਰਾਂ ਸਾਲਾਂ ਦੇ, ਬਾਈਆਂ ਬਾਈਆਂ ਸਾਲਾਂ ਦੇ ਨੌਜਵਾਨ ਫੜ ਕੇ ਕਿਸੇ ਨੂੰ ਹਰੀਕੇ ਪੱਤਣ ਨਹਿਰਾਂ 'ਚ ਖਪਾਤਾ, ਕਿਤੇ ਨੂੰ ਕਿਸੇ ਕਿਤੇ ਖਪਾਤਾ, ਕਿਤੇ ਦਾ ਕਿੱਥੇ ਕਿਹੜੀ ਨਹਿਰ ਤੇ ਫੇਕ ਐਨਕਾਊਂਟਰ ਕਰਤਾ, ਕੀ ਉਦੋਂ ਪੁਲਿਸ ਵਾਲਿਆਂ ਦੇ ਵਾਸਤੇ ਕਾਨੂੰਨ ਨਹੀਂ ਹੈਗਾ ਸੀਗਾ?
ਦੀ ਸਰਕਾਰ ਸੀ।
ਇਹ ਦੇਖੋ।
ਆ ਆ ਮੇਰੇ ਕੋਲੇ ਆਧਾਰ ਕਾਰਡ ਆ, ਮੇਰੇ ਮਾਮਾ ਜੀ ਹੈ, ਇਹ ਪੰਥ ਦੀ ਸਰਕਾਰ ਸੀ, ਉਦੋਂ ਤੋਂ ਵੀ ਐਨਕਾਊਂਟਰ ਹੁੰਦੇ ਆਏ ਨੇ। ਹੁਣ ਸੋਸ਼ਲ ਮੀਡੀਆ ਆ ਗਿਆ, ਹੁਣ ਪਤਾ ਲੱਗਣ ਲੱਗ ਗਿਆ। ਆਹ ਦੇਖ ਲਓ ਭਰਾਵੋ, ਮੈਂ ਕੋਈ ਝੂਠ ਨਹੀਂ ਬੋਲਦਾ। ਆ ਆ ਆ ਐਨਕਾਊਂਟਰ ਕਰਦੇ ਨੇਗੇ। ਇਹ ਮੇਰਾ ਮਾਮਾ ਪਿੰਡ ਭਾਈ ਦੇਸੇ ਤੋਂ ਹੈ, ਪਤਾ ਨਹੀਂ ਕਿਹੜੀ ਨਹਿਰ 'ਚ ਸੁੱਟਿਆ ਹੈ, ਨਾ ਸਾਨੂੰ ਡੈੱਡ ਬਾਡੀ ਦਿੱਤੀ ਹੈ, ਅਸੀਂ ਇਹਦੀ ਅਜੇ ਤੱਕ ਅੰਤਮ ਅਰਦਾਸ ਨਹੀਂ ਕਰਵਾ ਸਕੇ। ਮੇਰਾ ਨਾਨਾ ਨਾਨੀ ਬਿਲਕਦੇ ਮਰ ਗਏ। ਸੋ ਇਹੋ ਹਾਲ ਭਗਵੰਤ ਮਾਨ ਨੇ ਫੜ ਲਿਆ ਸਰਕਾਰ ਨੇ ਆਪਣਾ, ਨਾਲੇ ਸਾਨੂੰ ਕੁੱਟੀ ਜਾਂਦਾ ਹੈ, ਨਾਲੇ ਸਾਨੂੰ ਮਾਰੀ ਜਾਂਦਾ ਹੈ, ਨਾਲੇ ਸਾਨੂੰ ਰੋਣ ਵੀ ਨਹੀਂ ਦਿੰਦਾ। ਔਰ ਨੌਜਵਾਨ ਉਹਨਾਂ ਨੂੰ ਬੇਨਤੀ ਹੈ, ਘਰਾਂ 'ਚ ਨਾ ਬੈਠੇ ਰਹੋ, ਕੱਲ ਨੂੰ ਬਾਰੀ ਸੋਡੀ ਵੀ ਆ ਜਾਣੀ ਹੈ। ਇਹ ਦਿੱਲੀ ਸੋਨੂੰ ਵੀ ਮਰਵਾਊ ਭਰਾਵੋ, ਜਿਸ ਤਰ੍ਹਾਂ ਪਹਿਲਾਂ ਆਪਾਂ ਨੂੰ ਸੰਤਾਲੀ 'ਚ ਮਾਰਿਆ, ਚੁਰਾਸੀ 'ਚ ਮਾਰਿਆ, ਗਲਾਂ 'ਚ ਟਾਇਰ ਪਾ ਕੇ ਮਾਰਿਆ, ਹੁਣ ਤਰੀਕਾ ਹੋਰ ਅਪਣਾ ਲਿਆ ਸਰਕਾਰ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਤਪਾ ਮੰਡੀ ਦੇ ਵਿੱਚ ਵੱਡਾ ਇਕੱਠ ਆ ਜਿਹੜਾ ਲੱਖਾ ਸਿਧਾਣਾ ਤੇ ਅਮਿਤੋਜ ਮਾਨ ਵੱਲੋਂ ਕੀਤਾ ਜਾ ਰਿਹਾ ਹੈ ਪੰਜਾਬ ਪੁਲਿਸ ਦੇ ਜ਼ਬਰ ਦੇ ਖਿਲਾਫ। ਇੱਥੇ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ, ਹੋਰ ਬਹੁਤ ਸਾਰੇ ਵੀਰ ਨੇ ਜਿਹੜੇ ਪਹੁੰਚ ਰਹੇ ਨੇ। ਇੱਕ ਹੋਰ ਟੀਮ ਇੱਥੇ ਪਹੁੰਚੀ ਆ, ਕਿੱਥੋਂ ਪਹੁੰਚੇ ਨੇ, ਕੀ ਆ ਸਾਰਾ ਮਸਲਾ, ਜਾਣਨ ਦੀ ਕੋਸ਼ਿਸ਼ ਕਰਦੇ ਆ। ਬਾਈ ਜੀ ਨੇ ਸਾਡੇ ਨਾਲ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕਿੱਥੋਂ ਪਹੁੰਚੇ ਹੋ ਜੀ ਤੁਸੀਂ?
ਸਾਡਾ ਪਿੰਡ ਜੀ ਤਲਵੰਡੀ ਅਕਲੀਆ, ਡਿਸਟ੍ਰਿਕਟ ਮਾਨਸਾ, ਤੇ ਤਲਵੰਡੀ ਸਾਬੋ ਮੋਰਚਾ ਜਿਹੜਾ ਅਸੀਂ ਨਾਂ ਰੱਖਿਆ ਹੋਇਆ, ਉਸ ਮੋਰਚੇ ਸੰਬੰਧ ਦੇ ਵਿੱਚ ਅਸੀਂ ਆਏ।
ਜੀ। ਜੀ। ਜੀ ਜੀ ਤਲਵੰਡੀ ਸਾਬੋ ਮੋਰਚਾ, ਇਹ ਕਾਹਦਾ ਮੋਰਚਾ ਜੀ? ਕੀ ਤੁਸੀਂ ਜਿਹੜਾ ਕੰਮਕਾਰ ਕਰਦੇ ਹੋ, ਇਹ ਮੋਰਚਾ ਕਿਸ ਲਈ ਬਣਾਇਆ ਗਿਆ?
ਇਹ ਮੋਰਚਾ ਸਰ ਸਾਡੇ ਨਾਲ ਪਹਿਲੀ ਮਤਲਬ ਉੱਥੇ ਬਣਾ ਵਾਲੀ ਥਰਮ ਪਲਾਟ ਲੱਗਿਆ ਹੋਇਆ, ਉਹਦੇ ਲਵੇ ਜਿਹੜੀਆਂ ਹੋਰ ਭਿਆਨਕ ਫੈਕਟਰੀਆਂ ਆ ਰਹੀਆਂ।
ਜੀ। ਅੱਛਾ।
ਪਹਿਲੀ ਲੋਕ ਥਰਮਲ ਤੋਂ ਮਤਲਬ ਦੁਖੀ ਨੇ,
ਹੂੰ
ਅਣ ਬਿਮਾਰੀਆਂ ਜਿਹੜੀਆਂ ਮਤਲਬ ਸਾਨੂੰ ਪਹਿਲੀ ਲੋਕ ਕੈਂਸਰ, ਹੋਰ ਕਾਲਾ ਪੀਲੀਆ, ਹੈਪੇਟਾਈਟਸ ਸੀ ਵਗੈਰਾ ਬਹੁਤ ਸਾਰੀਆਂ ਬਿਮਾਰੀਆਂ ਲੋਕਾਂ ਨੂੰ, ਉਹਦੀ ਧੂੜ, ਉਹਦਾ ਧੂੰਆਂ ਲੋਕਾਂ ਦੇ ਉੱਤੇ ਡਿੱਗਦਾ, ਸਾਡੀਆਂ ਫਸਲਾਂ ਬਰਬਾਦ ਹੋ ਜਾਂਦੀਆਂ।
ਹੂੰ ਅੱਛਾ।
ਅਸੀਂ ਉਸੇ ਤੋਂ ਬਹੁਤ ਦੁਖੀ ਹਾਂ।
ਹਾਂ।
ਹੁਣ ਸਰਕਾਰ ਦਾ ਨਵਾਂ ਕਹਾੜਾ ਸਾਡੇ ਸਿਰ ਤੇ ਹੋਰ ਵੱਜਣ ਨੂੰ ਜਾ ਰਿਹਾ, ਜਿਹੜੀਆਂ ਕਿ ਭਿਆਨਕ ਫੈਕਟਰੀਆਂ ਲਵੇ ਲਵੇ ਸਰਕਾਰ ਹੋਰ ਲਾ ਰਹੀ ਹੈ ਤੇ ਜ਼ਮੀਨਾਂ ਰਿਕਵਾਇਰ ਕਰ ਰਹੀ ਹੈ, ਉਹਦੇ ਅਸੀਂ ਵਿਰੋਧ ਦੇ ਵਿੱਚ ਆਏ ਹਾਂ।
ਹੂੰ ਹੂੰ
ਉਹ ਸਾਡਾ ਕੱਲ੍ਹ ਨੂੰ ਚੌਦਾਂ ਤਰੀਕ ਨੂੰ ਦਿਨ ਸੋਮਵਾਰ ਨੂੰ ਪਬਲਿਕ ਹੀਅਰਿੰਗ ਹੈ।
ਜੀ। ਹੂੰ
ਪੰਜਾਬ ਦੇ ਲੋਕਾਂ ਨੂੰ ਅਸੀਂ ਹੱਥ ਬੰਨ੍ਹ ਕੇ ਅਪੀਲ ਕਰਦੇ ਹਾਂ ਵੀ ਸਾਡੇ ਨਾਲ ਪਹੁੰਚ ਕੇ ਸਾਡੀ ਮਦਦ ਕੀਤੀ ਜਾਵੇ, ਅਸੀਂ ਉਹ ਫੈਕਟਰੀ ਲੱਗਣ ਨਹੀਂ ਦੇਣੀ।
ਪਰ ਬਾਈ ਜੀ, ਪੰਜਾਬ ਦੇ ਲੋਕ ਤਾਂ ਇਹ ਵੀ ਮੰਗ ਕਰਦੇ ਨੇ ਕਿ ਰੁਜ਼ਗਾਰ ਮਿਲੇ, ਬਾਹਰੋਂ ਫੈਕਟਰੀਆਂ, ਬਾਹਰੋਂ ਵੱਡੇ ਕਾਰੋਬਾਰ ਵਾਲੇ ਇੱਥੇ ਆਉਣ, ਪੰਜਾਬ 'ਚ ਕੰਮ ਚੱਲੇ, ਆਮ ਲੋਕਾਂ ਨੂੰ ਰੁਜ਼ਗਾਰ ਮਿਲੇ, ਪੰਜਾਬ ਤਰੱਕੀ ਕਰੇ, ਇਹ ਵੀ ਬਹੁਤ ਲੋਕ ਕਹਿ ਰਹੇ ਨੇ।
ਨਹੀਂ ਜੀ, ਬਿਲਕੁਲ ਨਹੀਂ। ਸਾਡੇ ਪੰਜਾਬੀ ਨੂੰ ਤਾਂ ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲਦੀ। ਸਾਡੇ ਲਵੇ ਬਣਾ ਵਾਲੀ ਥਰਮਲ ਆਈ, ਉੱਥੇ ਇੱਕ ਲੱਖ ਦਾ ਜਾਂ ਵੀਹ ਲੱਖ ਦਾ ਕੋਈ ਅਫਸਰ ਹੀ ਨਹੀਂ।
ਹੂੰ। ਅੱਛਾ।
ਸਾਡਾ ਮੁੰਡਾ ਪੰਜਾਬੀ ਸਾਰੇ ਬਿਹਾਰੀ ਹੈ ਜੀ।
ਹੂੰ।
ਸਾਨੂੰ ਤਾਂ ਉਹਦਾ ਮਤਲਬ ਕੋਈ ਬੈਨੀਫਿਟ ਨਹੀਂ। ਸਾਡੇ ਤਾਂ ਉੱਥੇ ਦਿਹਾੜੀਦਾਰ ਹੈ ਮੁੰਡੇ, ਦਿਹਾੜੀ ਜਿਹੜੀ ਮਰਜ਼ੀ ਕਰ ਲਓ, ਭਾਵੇਂ ਜ਼ਿਮੀਦਾਰ ਦੇ ਖੇਤ 'ਚ ਕਰ ਲਓ, ਭਾਵੇਂ ਜਾ ਕੇ ਥਰਮਲ 'ਚ ਕਰ ਲਓ ਜਾਂ ਕਿਸੇ ਫੈਕਟਰੀ ਕਰ ਲਓ, ਸਾਨੂੰ ਤਾਂ ਕੋਈ ਉੱਥੇ ਕੋਈ ਉਹ ਨਹੀਂ, ਸਾਨੂੰ ਕੋਈ ਉਹਦਾ ਬੈਨੀਫਿਟ ਨਹੀਂ।
ਪਹਿਲਾਂ ਤੁਹਾਡੇ ਹੂੰ ਹੂੰ ਹਾਂ। ਪਹਿਲਾਂ ਕਿੰਨੀਆਂ ਫੈਕਟਰੀਆਂ ਉੱਥੇ ਲੱਗੀਆਂ ਨੇ ਤੁਹਾਡੇ ਇਲਾਕੇ 'ਚ?
ਉਹਦੇ ਲਵੇ ਲਾਉਣੇ ਤਿੰਨ ਚਾਰ ਦੋ ਤਿੰਨ ਤਿੰਨ ਚਾਰ ਫੈਕਟਰੀਆਂ ਹੋਰ ਹੈਗੀਆਂ ਜੀ, ਜਿਹੜੀਆਂ ਮਤਲਬ ਉਹ ਵੀ ਸਾਡੇ ਘਾਤਕ ਹੈ।
ਹੂੰ
ਜੇ ਕੋਈ ਖੇਤੀ ਆਧਾਰਿਤ ਫੈਕਟਰੀ ਹੋਵੇ ਤਾਂ ਅਸੀਂ ਉਹਦਾ ਸਹਿਮਤੀ ਦੇਵਾਂਗੇ, ਸਾਡਾ ਕਿਹੜਾ ਕੋਈ ਦਿਮਾਗ ਫਿਰਿਆ ਹੋਇਆ ਕੋਈ ਮਤਲਬ ਸਾਡੇ ਇਲਾਕੇ ਨੂੰ ਮਤਲਬ ਚੰਗੀ ਹੋਵੇ, ਰੁਜ਼ਗਾਰ ਮਿਲੇ ਜਾਂ ਮਤਲਬ ਪ੍ਰਦੂਸ਼ਣ ਨਾ ਹੋਵੇ, ਉਹ ਫੈਕਟਰੀਆਂ ਆ ਜਾਣ, ਸਾਨੂੰ ਕੋਈ ਦੁੱਖ ਨਹੀਂ।
ਹੂੰ ਹਾਂ। ਹੂੰ
ਜਿਹੜੀਆਂ ਫੈਕਟਰੀਆਂ ਘਾਤਕ ਹੈ, ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ ਡਟ ਕੇ।
ਹੂੰ
ਇਹ ਫੈਕਟਰੀ ਸਰਾਸਰ ਜਿਹੜੀ ਆ ਰਹੀ ਹੈ ਘਾਤਕ ਹੈ ਸਾਡੇ ਲੋਕਾਂ ਵਾਸਤੇ, ਅਸੀਂ ਇਹਨੂੰ ਨਹੀਂ ਬਣਨ ਦੇਣਾ।
ਹੂੰ
ਲੋਕਾਂ ਨੂੰ ਅਪੀਲ ਹੈ, ਸਾਰੀਆਂ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚੇ ਨੂੰ, ਜਿੰਨੀਆਂ ਵੀ ਮਤਲਬ ਸਮਾਜਿਕ ਕਾਰਕੁਨ ਹੈ, ਵੀ ਚੌਦਾਂ ਤਰੀਕ ਨੂੰ ਆ ਕੇ ਕੱਲ੍ਹ ਨੂੰ ਮਤਲਬ ਸੋਮਵਾਰ ਨੂੰ ਉੱਥੇ ਪਬਲਿਕ ਹੀਅਰਿੰਗ ਹੈ ਸਰਕਾਰ ਦੀ, ਡੀਸੀ ਸਾਹਿਬ ਆਉਣਗੇ, ਆ ਕੇ ਲੋਕਾਂ ਤੋਂ ਪੁੱਛਣਗੇ ਭਾਈ ਵੀ ਤੁਹਾਡੇ ਇਲਾਕੇ 'ਚ ਫੈਕਟਰੀ ਲਾ ਰਹੇ ਹਾਂ, ਆਹ ਤੁਹਾਨੂੰ ਰੁਜ਼ਗਾਰ ਦਿਆਂ, ਫਲਾਨਾ ਕਰਾਂਗੇ।
ਹੂੰ ਜੀ।
ਉਹਨਾਂ ਦਾ ਕਹਿਣਾ ਹੀ ਆਪਦਾ, ਅਸੀਂ ਉਹਦਾ ਵਿਰੋਧ ਕਰਨਾ, ਅਸੀਂ ਉਹ ਫੈਕਟਰੀ ਲੱਗਣ ਨਹੀਂ ਦੇਣੀ।
ਹੂੰ। ਜਿਹੜੀਆਂ ਪਹਿਲਾਂ ਫੈਕਟਰੀਆਂ ਲੱਗੀਆਂ ਨੇ, ਉਹਨਾਂ ਨੇ ਤੁਹਾਨੂੰ ਰੁਜ਼ਗਾਰ ਦਿੱਤਾ, ਇਲਾਕੇ ਦੇ ਲੋਕਾਂ ਨੂੰ ਕੰਮਕਾਰ ਮਿਲ ਰਿਹਾ?
ਜ਼ੀਰੋ ਪਰਸੈਂਟ ਕੁਛ ਵੀ ਨਹੀਂ, ਦਿਹਾੜੀ ਹੈ ਜਿੱਥੇ ਮਰਜ਼ੀ ਕਰ ਲਓ।
ਹੂੰ। ਅੱਛਾ। ਹਾਂ।
ਸਾਡਾ ਕੋਈ ਏ ਕਲਾਸ ਦਾ ਜਾਂ ਬੀ ਕਲਾਸ ਦਾ ਉੱਥੇ ਅਫਸਰ ਹੀ ਨਹੀਂ ਮੁੰਡਾ, ਕੋਈ ਸਾਨੂੰ ਰੁਜ਼ਗਾਰ ਨਹੀਂ ਦਿੱਤਾ ਉਹਨਾਂ ਨੇ।
ਹੂੰ
ਸਾਡੇ ਤੇ ਧੂੜ ਹੈ ਵਾਧੂ ਦੀ, ਵੱਡੇ ਵੱਡੇ ਟੈਂਕਰ ਤੇ ਐਕਸੀਡੈਂਟ ਰੋਜ਼ ਸਾਡਾ ਇੱਕ ਅੱਧਾ ਮਤਲਬ ਰੋਡ ਦੇ ਉੱਤੇ ਬਣਾਵਾਲੀ ਤੋਂ ਲੈ ਕੇ ਮਾਨਸਾ ਰੋਜ਼ ਐਕਸੀਡੈਂਟ ਹੁੰਦਾ, ਰੋਜ਼ ਦਾ ਕੰਮ ਹੈ।
ਹੂੰ ਅੱਛਾ, ਹਾਂ,
ਵਾਧੂ ਦੀ ਧੂੜ ਹੈ ਸਾਡੇ ਸਿਰ ਤੇ, ਹੋਰ ਕੁਛ ਨਹੀਂ ਡੱਕਾ।
ਹੂੰ ਤੁਸੀਂ ਇਲਾਕੇ ਦੇ ਲੋਕਾਂ ਨੇ ਵਿਰੋਧ ਨਹੀਂ ਕੀਤਾ? ਕੋਈ ਲਿਖ ਕੇ ਪ੍ਰਸ਼ਾਸਨ ਨੂੰ ਦਿੱਤਾ ਹੋਵੇ ਬਈ ਬਾਈ ਜੀ ਇਹ ਸਾਨੂੰ ਇਹ ਨਹੀਂ ਚਾਹੀਦੀਆਂ, ਇਦਾਂ ਦਾ ਕੰਮ ਸਾਡੇ ਇਲਾਕੇ 'ਚ ਨਾ ਹੋਵੇ?
ਅਸੀਂ ਹੁਣ ਦਿੱਤਾ ਜੀ, ਮਤੇ ਪਾਏ ਹੈ, ਪੰਚਾਇਤਾਂ ਨੇ ਮਤੇ ਪਾਏ ਹੈ, ਅਸੀਂ ਮਤੇ ਪਾਏ ਆਪਦੇ ਤੌਰ ਤੇ।
ਹੂੰ ਹਾਂ
ਪ੍ਰਦੂਸ਼ਣ ਬੋਰਡ ਨੂੰ ਅਸੀਂ ਲਿਖ ਕੇ ਦੇ ਕੇ ਆਏ ਆ ਵੀ ਭਾਈ ਆਹ ਫੈਕਟਰੀ ਜਿਹੜੀ ਇਹ ਘਾਤਕ ਹੈ, ਸਾਡੇ 'ਚ ਨਾ ਲੱਗੇ ਤਾਂ ਪ੍ਰਦੂਸ਼ਣ ਜਿਹੜਾ ਬਹੁਤ ਜ਼ਿਆਦਾ ਹੋਣਾ, ਫਸਲਾਂ ਵਾਸਤੇ ਵੀ ਘਾਤਕ ਹੈ।
ਹੂੰ ਹੂੰ
ਬਾਕੀ ਇਹ ਜੀ ਪੰਜ ਸੌ ਮੀਟਰ ਦੇ ਏਰੀਏ 'ਚ ਨਹੀਂ ਲੱਗ ਸਕਦੀ, ਸਰਕਾਰ ਦਾ ਇਹ ਕਾਨੂੰਨ ਹੈ ਪ੍ਰਦੂਸ਼ਣ ਕੰਟਰੋਲ ਬੋਰਡ ਦਾ।
ਹੂੰ ਹੂੰ
ਸਾਡਾ ਜਿਹੜਾ ਉੱਥੇ ਇਤਿਹਾਸਕ ਗੁਰੂ ਘਰ ਹੈ, ਸਾਡੀਆਂ ਭਾਵਨਾਵਾਂ ਜੁੜੀਆਂ ਹੋਈਆਂ ਗੁਰਦੁਆਰਾ ਮਠਾਈਸਰ ਸਾਹਿਬ, ਉਹ ਨੇੜੇ ਉਹਦੇ ਤਲਾਵਾਂ ਦੇ ਵਿੱਚ ਮਤਲਬ ਰਾਖ ਡਿੱਗੂਗੀ।
ਹੂੰ ਹਾਂ
ਸਾਡਾ ਬਾਰਡਰ ਵਾਲਾ ਪਾਣੀ ਹੈ ਜਿਹੜਾ ਪੀਣ ਵਾਲਾ, ਉਹ ਸਾਡੇ ਟੈਂਕ ਹੈ ਜਿਹੜੇ ਬਿਲਕੁਲ ਨੇੜੇ ਹੈ, ਪੰਜ ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ ਨਾ, ਉਹ ਜਾ ਕੇ ਸਰਕਾਰ ਜਾ ਕੇ ਦੇਖੇ।
ਹੂੰ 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 ਉਹਦੇ ਵੱਲ ਕੋਈ ਧਿਆਨ ਹੀ ਨਹੀਂ ਦੇ ਰਿਹਾ, ਕਿਉਂਕਿ ਹਦਾਇਤਾਂ ਫੈਕਟਰੀ ਨੂੰ ਵੀ ਹੋਣਗੀਆਂ, ਜਿਹੜਾ ਉੱਥੇ ਰਹਿਸੀ ਇਲਾਕਾ ਹੈ ਉੱਥੇ ਲੱਗ ਰਹੀ ਆ, ਉਹ ਹਦਾਇਤਾਂ ਵੱਲ ਧਿਆਨ ਹੀ ਨਹੀਂ।
ਧਿਆਨ ਤਾਂ ਜੀ ਫਿਰ ਉਹੀ ਤਾਂ ਚੱਕਰ ਹੈ, ਸਰਕਾਰਾਂ ਕਹਿੰਦੀਆਂ ਤਾਂ ਕੁਝ ਹੋਰ ਹੁੰਦੀਆਂ, ਜਦੋਂ ਕੋਈ ਵੀ ਬੰਦਾ ਪਾਵਰ ਦੇ ਵਿੱਚ ਆ ਜੋ ਆ ਕੇ ਬਦਲ ਜਾਂਦਾ।
ਹੂੰ ਹੂੰ
ਆਮ ਲੋਕਾਂ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ, ਇਹ ਦਾਅਵੇ ਨਾਲ ਅਸੀਂ ਕਹਿੰਦੇ ਆ।
ਹੂੰ ਪਰ ਸਰਕਾਰ ਤਾਂ ਆਮ ਲੋਕਾਂ ਦੀ ਆ ਬਾਈ ਜੀ।
ਨਹੀਂ, ਆਮ ਲੋਕਾਂ ਦੀ ਸਰਕਾਰ ਨਹੀਂ ਹੈਗੀ।
ਇਹ ਤਾਂ ਕਹਿੰਦੇ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ।
ਜਿਹੜਾ ਉਹ ਕੁਰਸੀ ਤੇ ਬਹਿ ਕੇ ਉਹਨੇ ਬਦਲਣਾ, ਕੋਈ ਬਣ ਜੇ, ਜਿਹੜਾ ਉਹ ਕੁਰਸੀ ਤੇ ਬਹਿ ਗਿਆ, ਜਿਹੜੀਆਂ ਗੱਲਾਂ ਪਹਿਲਾਂ ਸਰਕਾਰ ਕਰਦੀ ਸੀ ਉਹਦੇ ਵਿੱਚ ਕੁਝ ਵੀ ਨਹੀਂ ਹੋ ਰਿਹਾ।
ਹੂੰ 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 ਜੀ।
ਅਸੀਂ ਖੁਦ ਵੋਟਾਂ ਪਾਈਆਂ ਸਰਕਾਰ ਦੇ ਹੱਕ 'ਚ। ਹਾਂਜੀ,
ਕਿਸ ਤਰ੍ਹਾਂ ਦੇਖਦੇ ਹੋ ਗਗਨ ਬਾਈ ਕਹਿ ਰਹੇ ਨੇ ਕਿ ਫੈਕਟਰੀ ਲੱਗਣ ਜਾ ਰਹੀ ਆ, ਘਾਤਕ ਪਹਿਲਾਂ ਵੀ ਲੱਗੀਆਂ ਹੋਈਆਂ ਨੇ, ਉਹਦੇ ਵਿਰੋਧ ਲਈ ਕੱਲ ਨੂੰ ਵੱਡਾ ਇਕੱਠ ਆ ਜਿਹੜਾ?
ਬਾਈ ਜੀ, ਅਸੀਂ ਤਾਂ ਪਹਿਲਾਂ ਤਾਂ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਕਿ ਅਸੀਂ ਫੈਕਟਰੀ ਦਾ ਸੰਤਾਪ ਅਠਾਰਾਂ ਸਾਲ ਹੰਢਾਇਆ।
ਹੂੰ
ਜੀਰਾ ਸ਼ਰਾਬ ਫੈਕਟਰੀ ਨੇ ਸਾਡੇ ਪਿੰਡਾਂ ਦੇ ਵਿੱਚ ਕੈਂਸਰ ਫੈਲਾਇਆ, ਅੱਜ ਵੀ ਸਾਨੂੰ ਤਿੰਨ ਸਾਲ ਹੋ ਗਏ ਉੱਥੇ ਮੋਰਚਾ ਚੱਲਦੇ ਨੂੰ।
ਹੂੰ
ਤੇ ਇਦਾਂ ਦੀ ਇੱਕ ਰੈੱਡ ਕੈਟਾਗਰੀ ਦੀ ਫੈਕਟਰੀ ਜਿਹੜੀ ਸਾਊਥ ਇੰਡੀਆ ਵਿੱਚ ਬੈਨ ਆ, ਜਿਹਦੀ ਕਰਨਾਟਕਾ, ਤਮਿਲਨਾਡੂ ਉਧਰ ਬੈਨ ਆ, ਤੇ ਉਹ ਪੰਜਾਬ 'ਚ ਹੀ ਧੜਾ ਧੜ ਕਿਉਂ ਲੱਗ ਰਹੀਆਂ?
ਹੂੰ
ਪੰਜਾਬ ਪੰਜ ਆਬਾਂ ਦਾ ਪੰਜਾਬ, ਪੰਜਾਂ ਦਰਿਆਵਾਂ ਦੇ ਨਾਂ ਤੇ ਪੰਜਾਬ ਦਾ ਨਾਮ ਸੀਗਾ, ਤੇ ਅੱਜ ਉੱਥੇ ਫੈਕਟਰੀਆਂ ਲੱਗ ਰਹੀਆਂ, ਧੜਾ ਧੜ ਫੈਕਟਰੀਆਂ ਰੈੱਡ ਕੈਟਾਗਰੀ ਵਾਲੀਆਂ ਲੱਗ ਰਹੀਆਂ।
ਹੂੰ ਹੂੰ
ਇਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਤੁਹਾਡੇ ਮਾਧਿਅਮ ਰਾਹੀਂ ਅਸੀਂ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜਿਵੇਂ ਆਪਾਂ ਉੱਥੇ ਚਮਕੌਰ ਸਾਹਿਬ ਸਿਰ ਜੋੜੇ ਸੀ, ਸਾਰੇ ਇਕੱਠੇ ਹੋਏ ਸੀ, ਕੱਲ ਨੂੰ ਚੌਦਾਂ ਤਰੀਕ ਨੂੰ ਪਬਲਿਕ ਹੀਅਰਿੰਗ ਦੇ ਵਿੱਚ ਜਿਹੜਾ ਕਿ ਤਲਵੰਡੀ ਸਾਬੋ ਮੋਰਚਾ ਤਲਵੰਡੀ ਆਕਲੀਆ ਦੇ ਵਿੱਚ ਪਹੁੰਚੋ ਤੇ ਜਿਹੜਾ ਕਿ ਫੈਕਟਰੀ ਦਾ ਆਪਾਂ ਵਿਰੋਧ ਕਰੀਏ। ਇਹੋ ਜਿਹੀ ਫੈਕਟਰੀ ਸਾਨੂੰ ਨਹੀਂ ਚਾਹੀਦੀ। ਫੈਕਟਰੀ ਉਹ ਚਾਹੀਦੀ ਹੈ ਜਿਹੜੀ ਸਾਡੀ ਬਾਗਬਾਨੀ ਨਾਲ, ਸਾਡੀ ਖੇਤੀ ਨਾਲ, ਸਾਡੇ ਨਾਲ, ਕੋਈ ਡੇਅਰੀ ਫਾਰਮ ਨਾਲ ਸੰਬੰਧਿਤ ਹੋਣ।
ਹੂੰ
ਉਦਾਂ ਦੀਆਂ ਸਾਨੂੰ ਫੈਕਟਰੀਆਂ ਨਹੀਂ ਚਾਹੀਦੀਆਂ ਜਿਹੜੀਆਂ ਫੈਕਟਰੀ ਸਾਡੇ ਕੈਂਸਰ ਫੈਲਾਵੇ, ਜਿਹੜੀ ਸਾਡੇ ਬਿਮਾਰੀਆਂ ਫੈਲਾਵੇ, ਸਾਡਾ ਬਿਮਾਰੀਆਂ ਦੇ ਰੂਪ 'ਚ ਕਤਲ ਕਰੇ। ਇਦਾਂ ਦੀ ਸਾਨੂੰ ਫੈਕਟਰੀ ਨਹੀਂ ਚਾਹੀਦੀ ਗੀ। ਅਸੀਂ ਇੱਕ ਚੀਜ਼ ਹੋਰ ਆ, ਮੈਂ ਤੁਹਾਡੇ ਗੱਲ ਕੋਟ ਕਰਦਾ, ਮੁੱਖ ਮੰਤਰੀ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਬਿਆਨ ਆਉਂਦਾ, ਕਿਹੜੇ ਕਿਸਾਨ, ਇਹ ਕਹਿੰਦੇ ਨਾ ਕਿਹੜੇ ਕਿਸਾਨ, ਉਹ ਕਿਸਾਨ ਥੋੜ੍ਹਾ, ਉਹ ਤਾਂ ਲੀਡਰ ਆ।
ਹੂੰ ਹੂੰ ਹੂੰ
ਤੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦੇ ਆ, ਆ ਤੁਹਾਡਾ ਟਰਾਂਸਪੋਰਟ ਮੰਤਰੀ ਕਿਹੜੀ ਬੱਸ 'ਚ ਜਾ ਕੇ ਟਿਕਟਾਂ ਕੱਟਦਾ ਵੀ ਆ ਜਾਓ ਬਠਿੰਡਾ ਮਾਨਸਾ, ਬਠਿੰਡਾ ਮਾਨਸਾ? ਦੱਸੋ ਤੁਹਾਡਾ ਕਿਹੜਾ ਮਾਸਟਰ ਜਾ ਕੇ ਕਿਹੜੇ ਸਕੂਲ 'ਚ ਜਾ ਕੇ ਦੱਸੋ ਬੱਚਿਆਂ ਦੀਆਂ ਕਲਾਸਾਂ ਲੈਂਦਾ? ਤੁਹਾਡਾ ਕਿਹੜਾ ਡਾਕਟਰ ਜਿਹੜਾ ਕੋਈ ਸਿੱਖਿਆ ਮੰਤਰੀ ਆ ਜਾਂ ਸਿਹਤ ਮੰਤਰੀ ਆ, ਕਿਹੜੇ ਹਸਪਤਾਲ 'ਚ ਜਾ ਕੇ ਉੱਥੇ ਟੀਕੇ ਲਾਉਂਦਾ, ਇੰਜੈਕਸ਼ਨ ਲਾਉਂਦਾ? ਮੁੱਖ ਮੰਤਰੀ ਸਾਹਿਬ ਬੁਖਲਾ ਚੁੱਕੇ ਨੇ। ਸਰਕਾਰ ਇਹਨਾਂ ਦੇ ਧੌਣ 'ਚ ਕਿੱਲਾ, ਇਹਨਾਂ ਦੇ ਧੌਣ 'ਚ ਕਿੱਲਾ ਦੋ ਹਜ਼ਾਰ ਸਤਾਈ ਦੇ ਵਿੱਚ ਨਿਕਲੂਗਾ। ਸਰਕਾਰ ਬਿਲਕੁਲ ਫੇਲ ਆ, ਜਮਾਂ ਫੇਲ ਆ ਜੀ। ਪੰਜਾਬ ਵਿੱਚ ਇਹ ਆਂਦੇ ਸੀ ਅਸੀਂ ਵੀ ਆਨੇ ਪੰਜਾਬ 'ਚ ਇੰਡਸਟਰੀ ਆਵੇ, ਰੁਜ਼ਗਾਰ ਮਿਲੇ, ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਮਿਲੇ, ਪਰ ਰੁਜ਼ਗਾਰ ਉਹ ਪੈਦਾ ਕਰਨ, ਸਾਡੇ ਕੋਈ ਖੇਤੀ ਦੇ ਨਾਲ ਨਾਮ ਦਾ ਰੁਜ਼ਗਾਰ ਪੈਦਾ ਕਰਨ, ਸਾਡੇ ਕੋਈ ਜਿਹੜਾ ਕਿ ਬਾਗਬਾਨੀ ਜਾਂ ਡੇਅਰੀ ਫਾਰਮ ਇਦਾਂ ਦੀ ਫੈਕਟਰੀ ਆਵੇ, ਨਾ ਕਿ ਸਾਨੂੰ ਪੋਲੂਟਡ ਫੈਕਟਰੀ, ਕੋਈ ਜਿਹੜੀ ਪ੍ਰਦੂਸ਼ਣ ਫੈਲਾ ਰਹੀ ਇਦਾਂ ਦੀ ਫੈਕਟਰੀ ਸਾਨੂੰ ਨਹੀਂ ਨਾ ਮਨਜ਼ੂਰ ਆ ਜੀ। ਅਸੀਂ ਇਸ ਦਾ ਡਟ ਕੇ ਵਿਰੋਧ ਕਰਾਂਗੇ ਤੇ ਪੂਰਾ ਪੰਜਾਬ ਇਸ ਦਾ ਵਿਰੋਧ ਕਰੂਗਾ ਜੀ।
ਹੂੰ ਪਰ ਬਾਈ ਬਹੁਤ ਸਾਰੇ ਲੋਕ ਸਮਰਥਨ ਵੀ ਕਰ ਰਹੇ ਨੇ ਕਿ ਰੁਜ਼ਗਾਰ ਮਿਲੂਗਾ, ਪੰਜਾਬ ਤਰੱਕੀ ਦੀ ਰਾਹ ਤੇ ਜਾ ਰਿਹਾ, ਭਗਵੰਤ ਮਾਨ ਸਾਹਿਬ ਨੂੰ ਵਾਹ ਵਾਹ ਕਰ ਰਹੇ ਨੇ।
ਬਈ ਜਦੋਂ ਨਾ ਸਾਡੇ ਫੈਕਟਰੀ ਲੱਗੀ ਸੀ ਜੀਰਾ ਸ਼ਰਾਬ ਫੈਕਟਰੀ, ਤੇ ਆਂਦੇ ਸੀ ਤੁਹਾਡੇ ਪਿੰਡਾਂ ਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਇਹ ਘਿਓ ਵਾਲੀ ਫੈਕਟਰੀ ਲੱਗੀ ਆ, ਬਾਅਦ ਚੋਂ ਇੱਥੋਂ ਨਾਲ ਵਾਲੀ ਹੋ ਗਈ, ਅਲਕੋਹਲ ਵਾਲੀ ਹੋ ਗਈ। ਇਹ ਰੁਜ਼ਗਾਰ ਤਾਂ ਨੱਬੇ ਪਰਸੈਂਟ ਤੁਸੀਂ ਦੇਖੋ ਲੁਧਿਆਣੇ, ਲੁਧਿਆਣੇ ਸਾਰਾ ਨੱਬੇ ਪਰਸੈਂਟ ਸਾਰਾ ਹੀ ਪ੍ਰਵਾਸੀ ਆ, ਤੇ ਉਹ ਪ੍ਰਵਾਸੀਆਂ ਨੇ ਪਿਛਲੇ ਦਿਨਾਂ 'ਚ ਕੀ ਕੀਤਾ? ਤੇ ਲੁਧਿਆਣੇ ਦਾ ਜਿੰਨਾ ਵੀ ਪੋਲਿਊਟਡ ਪਾਣੀ ਆ ਉਹ ਬੁੱਢੇ ਨਾਲੇ ਵਿੱਚ ਪੈ ਰਿਹਾ, ਬੁੱਢੇ ਨਾਲੇ ਤੋਂ ਅਗਾਂਹ ਸਤਲੁਜ ਵਿੱਚ ਪੈ ਰਿਹਾ। ਇਹਦਾ ਪੰਜਾਬ ਦੇ ਪਾਣੀ ਖਰਾਬ ਕਰ ਰਹੇ ਨੇ, ਪੰਜਾਬ ਨੂੰ ਰੁਜ਼ਗਾਰ ਨਹੀਂ ਮਿਲ ਰਿਹਾਗਾ। ਇਹ ਤਾਂ ਬਸ ਪੰਜਾਬ ਨੂੰ ਲੋਲੀਪੌਪ ਆ, ਰੁਜ਼ਗਾਰ ਪੈਦਾ ਨਹੀਂ ਕਰ ਰਹੇਗੇ ਇਹ। ਅਸੀਂ ਆਪ ਜੀ ਨੂੰ ਬੇਨਤੀ ਕਰਦੇ ਹਾਂ, ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ, ਜੇ ਤੁਸੀਂ ਆਣੇ ਅਸੀਂ ਵੀ ਰੁਜ਼ਗਾਰ, ਅਸੀਂ ਵੀ ਨਹੀਂ ਚਾਹੁੰਦੇ ਵੀ ਅਸੀਂ ਵੀ ਵਿਦੇਸ਼ਾਂ 'ਚ ਜਾ ਕੇ ਸੈੱਟ ਹੋਈਏ, ਅਸੀਂ ਵੀ ਆਣੇ ਅਸੀਂ ਪੰਜਾਬ 'ਚ ਰਹੀਏ, ਪੰਜਾਬ ਦੀ ਜਰਖੇਜ਼ 'ਚ ਧਰਤੀ ਆ, ਪਰ ਸਾਨੂੰ ਫੈਕਟਰੀ ਉਹ ਚਾਹੀਦੀ ਹੈ ਜਿਹੜੀ ਪੰਜਾਬ ਦਾ ਨੌਜਵਾਨੀ ਵਾਸਤੇ, ਪੰਜਾਬ ਵਾਸਤੇ ਘਾਤਕ ਨਾ ਹੋਵੇ ਜੀ।
ਹੂੰ ਅੱਜ ਬਾਈ ਜੀ ਇਕੱਠ ਕੀਤਾ ਏ, ਇਦਾਂ ਦੇ ਇਕੱਠ ਸਰਕਾਰ ਦੇ ਖਿਲਾਫ ਹੀ ਕੀਤੇ ਜਾ ਰਹੇ ਨੇ।
ਜੀ
ਕੋਈ ਜਿਹੜੇ ਕੰਮ ਹੁੰਦੇ ਨੇ ਉੱਥੇ ਵਾਹ ਵਾਹ ਕਿਉਂ ਨਹੀਂ ਕੀਤੀ ਜਾਂਦੀ ਜੇ ਕੋਈ ਚੰਗਾ ਕੰਮ ਹੁੰਦਾ ਏ? ਅੱਜ ਦਾ ਇਕੱਠ ਹੋ ਗਿਆ, ਕੱਲ ਨੂੰ ਤੁਸੀਂ ਫੇਰ ਪਬਲਿਕ ਨੂੰ ਸੱਦਾ ਦੇ ਰਹੇ ਹੋ, ਇਹ ਸਰਕਾਰ ਦੇ ਖਿਲਾਫ ਹੀ ਹੋ ਰਹੇ ਨੇ। ਉਹਨਾਂ ਨੇ ਕਹਿਣਾ ਇਹ ਕੋਈ ਚੰਗਾ ਕੰਮ ਵੀ।
ਬਈ ਪਹਿਲਾਂ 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 ਦੇਖੋ ਜੀ, ਅੱਜ ਇਕੱਠ ਇਕੱਠ ਕਰਨ ਦਾ ਮਤਲਬ ਕੀ ਆ? ਜ਼ਬਰ, ਜ਼ਬਰ ਦੇ ਵਿਰੁੱਧ ਰੈਲੀ।
ਹੂੰ ਹੂੰ
ਇਹ ਜ਼ਬਰ ਕਦੋਂ ਤੋਂ ਹੁੰਦਾ ਆ?
ਹੂੰ
ਸੋਚਣ ਵਾਲੀ ਗੱਲ ਨਾ। ਪੁਲਿਸ ਐਕਟ ਬਣਿਆ ਅਠਾਰਾਂ ਸੌ ਇਕਾਹਠ, ਤੇ ਪੁਲਿਸ ਜਦੋਂ ਬ੍ਰਿਟਿਸ਼ ਰਾਜ ਸੀਗਾ ਤੇ ਪੁਲਿਸ ਬਣਾਈ ਕਿਉਂ?
ਹੂੰ ਹੂੰ
ਅਠਾਰਾਂ ਸੌ ਇਕਾਹਠ ਦੇ ਵਿੱਚ ਪੁਲਿਸ ਲਿਆਂਦੀ ਗਈ। ਉਦੋਂ ਜਦੋਂ ਸੰਘਰਸ਼ ਕਰ ਰਹੀਆਂ ਜਥੇਬੰਦੀਆਂ, ਚਾਹੇ ਉਹ ਭਗਤ ਸਰਦਾਰ ਭਗਤ ਸਿੰਘ ਦੀ ਜਥੇਬੰਦੀ ਹੋਵੇ, ਚਾਹੇ ਉਹ ਐਚ ਆਰ ਐਸ ਇਹ ਜਿਹੜਾ ਉਹਨਾਂ ਗਰੁੱਪ ਸੀ ਉਹ ਹੋਵੇ, ਇਹ ਜਿਹੜੇ ਕਿ ਜਥੇਬੰਦੀਆਂ ਨੂੰ ਦਬਾਉਣ ਵਾਸਤੇ ਪੁਲਿਸ ਲਿਆਂਦੀ ਗਈ ਆ। ਉਦੋਂ ਨਾਲ ਇਹਨਾਂ ਨੇ ਸੀ I D ਵਿਭਾਗ ਬਣਾਇਆ, ਜਿਹੜੀ ਕਿ ਇਹਨਾਂ ਦੀ ਖੂਫੀਆ ਸਾਰੀਆਂ ਗੱਲਾਂ ਕਰਕੇ ਤੇ ਇਹਨੂੰ ਰੋਕਿਆ ਜਾਵੇ। ਇਹ ਜ਼ਬਰ ਅੱਜ ਦਾ ਚੱਲਦਾ ਨਹੀਂ ਆ ਰਿਹਾ, ਇਹ ਉੱਨੀ ਸੌ ਇਕਾਹਠ ਦਾ ਜ਼ਬਰ ਚੱਲਦਾ ਆਇਆ। ਇਹ ਜ਼ਬਰ ਦਾ ਸੰਤਾਪ ਭਾਈ ਜਸਵੰਤ ਸਿੰਘ ਜੀ ਖਾਲੜਾ ਨੇ ਵੀ ਸਿਆ, ਇਹ ਜ਼ਬਰ ਦਾ ਸੰਤਾਪ ਚੁਰਾਸੀ ਵਿੱਚ ਸਿੱਖਾਂ ਨੇ ਵੀ ਸਿਆ। ਇਹ ਜ਼ਬਰ ਦਾ ਖਿਲਾਫ ਵੱਡੇ ਵੱਡੇ ਜਿਹੜੇ ਪੁਲਿਸ ਅਫਸਰ ਸੀਗੇ, ਸਾਡੇ ਚੌਦਾਂ ਚੌਦਾਂ ਸਾਲਾਂ ਦੇ, ਸਤਾਰਾਂ ਸਤਾਰਾਂ ਸਾਲਾਂ ਦੇ, ਬਾਈਆਂ ਬਾਈਆਂ ਸਾਲਾਂ ਦੇ ਸਿੱਖ ਨੌਜਵਾਨ ਚੱਕੇ ਆ, ਤੇ ਜਿਨ੍ਹਾਂ ਦਾ ਅੱਜ ਪੱਚੀ ਹਜ਼ਾਰ ਨੌਜਵਾਨ ਸਾਡਾ ਪਤਾ ਨਹੀਂ ਕਿ ਕਿੱਥੇ ਆ। ਤੇ ਇਹ ਗੱਲ ਨੂੰ ਪਤਾ ਚਾਲੀ ਸਾਲ ਹੋ ਗਏ ਆ, ਚਾਲੀਆਂ ਸਾਲਾਂ ਤੋਂ ਤੁਸੀਂ ਅੱਜ ਤੱਕ ਸਾਨੂੰ ਪੱਚੀ ਹਜ਼ਾਰ ਨੌਜਵਾਨ ਜਿੱਥੇ ਖਪਾਇਆ, ਕਿਹੜੀ ਨਹਿਰ 'ਚ, ਕਿਹੜੇ ਨਾਲੇ 'ਚ, ਕਿੱਥੇ ਖਪਾਇਆ, ਅੱਜ ਤੱਕ ਸਾਨੂੰ ਦੱਸੋ ਤਾਂ ਸਹੀ।
ਹੂੰ
ਇਹ ਜ਼ਬਰ ਆ। ਹੁਣ ਬਈ ਜ਼ਬਰ ਕੀ ਹੋ ਰਿਹਾ ਪੰਜਾਬ ਦੇ ਵਿੱਚ? ਪੁਲਿਸ ਰਾਜ ਹੋ ਗਿਆ, ਮੁੱਖ ਮੰਤਰੀ ਰਾਜ ਜਾਂ ਸਰਕਾਰ ਰਾਜ ਨਹੀਂ, ਇਹ ਪੁਲਿਸ ਰਾਜ ਹੋ ਗਿਆ।
ਹੂੰ
ਇਸ ਪੁਲਿਸ ਰਾਜ ਦੇ ਖਿਲਾਫ ਜਿਹੜਾ ਕਿ ਨਿੱਤ ਧੜਾ ਧੜ ਐਨਕਾਊਂਟਰ ਹੋ ਰਹੇ ਨੇ, ਫੇਕ ਐਨਕਾਊਂਟਰ ਹੋ ਰਹੇ ਨੇ, ਮੁੰਡੇ ਚੱਕ ਕੇ ਮਾਰੇ ਜਾ ਰਹੇ ਨੇ, ਕਿਸੇ ਦੀ ਲੱਤ 'ਚ ਗੋਲੀ ਵੱਜ ਜਾਂਦੀ, ਕਿਸੇ ਦੀ ਬਾਂਹ 'ਚ ਗੋਲੀ ਵੱਜ ਜਾਂਦੀ ਆ। ਆ ਪਿਛਲੇ ਦਿਨ ਲੱਖੇ ਸਿਧਾਣੇ ਨੂੰ ਚੱਕਿਆ, ਲੱਖੇ ਸਿਧਾਣੇ ਨੂੰ ਚੱਕ ਕੇ ਉਸ ਤੇ ਤਸ਼ੱਦਦ ਕੀਤਾ। ਕਿਤੇ ਭਾਨੇ ਸਿੱਧੂ ਨੂੰ ਚੱਕ ਲੈਂਦੇ ਆ, ਕਿਤੇ ਜੋ ਵੀ ਮੁੰਡਾ ਨੌਜਵਾਨ, ਜਿਹੜੀ ਵੀ ਨੌਜਵਾਨੀ ਪੰਜਾਬ ਦੇ ਵਿੱਚ ਸਿਰ ਉੱਚਾ ਕਰਦੀ ਆ, ਇਹ ਪੁਲਿਸ ਜ਼ਬਰ ਉਸ ਤੇ ਕਰਕੇ ਉਹਨੂੰ ਦਬਾਉਣਾ ਚਾਹੁੰਦੀ ਆ। ਇਸ ਜ਼ਬਰ ਦਾ ਅੱਜ ਬਹੁਤ ਵੱਡਾ ਇਕੱਠ ਤੇ ਪੂਰੇ ਪੰਜਾਬ ਦਾ ਸਮਰਥਨ ਮਿਲਿਆ ਤੇ ਅੱਜ ਅਸੀਂ ਇੱਥੋਂ ਐਲਾਨ ਕਰਦੇ ਕਿ ਇਸ ਜ਼ਬਰ ਦਾ ਅਸੀਂ ਮੁਕਾਬਲਾ ਪੂਰੇ ਸਬਰ ਨਾਲ ਤੇ ਪੂਰੀ ਅਸੀਂ ਇਹ ਤਾਕਤ ਨਾਲ ਕਰਾਂਗੇ ਤੇ ਇਹ ਜ਼ਬਰ ਜਿਹੜਾ ਪੁਲਿਸ ਕਰ ਰਹੀ ਹੈ ਇਹਨੂੰ ਰੋਕਾਂਗੇ।
ਪਰ ਉਹ ਕਹਿੰਦੇ ਜੀ ਕਾਨੂੰਨੀ ਦਾਇਰੇ 'ਚ ਜੋ ਸਹੀ ਹੈ ਕਾਨੂੰਨ ਦੇ ਮੁਤਾਬਕ ਕੀ ਕੰਮ ਕੀਤਾ ਜਾ ਰਿਹਾ, ਜੇ ਕੋਈ ਕਾਨੂੰਨ ਨੂੰ ਆਪਣੇ ਹੱਥ 'ਚ ਲਊਗਾ ਉਹਦੇ ਤੇ ਜਿਹੜੀ ਬਣਦੀ ਹੈ ਕਾਰਵਾਈ ਉਹ ਕੀਤੀ ਜਾਊਗੀ। ਇਹ ਤਰਕ ਦੇ ਰਹੇ ਨੇ।
ਬਾਈ ਜੀ, ਕਾਨੂੰਨ ਸਾਰਿਆਂ ਵਾਸਤੇ ਸਾਂਝਾ, ਹਰ ਇੱਕ ਬੰਦੇ ਵਾਸਤੇ ਸਾਂਝਾ।
ਹੂੰ ਹੂੰ
ਕੀ ਉਹ ਆਮ ਲੋਕਾਂ ਵਾਸਤੇ ਕਾਨੂੰਨ ਆ? ਇਹ ਪੁਲਿਸ ਦੇ ਅਫਸਰ ਕਿ ਜਿਹੜੇ ਵੱਡੇ ਵੱਡੇ ਪੁਲਿਸ ਦੇ ਅਫਸਰਾਂ ਦੇ ਉੱਤੇ ਦੋਸ਼ ਲੱਗੇ ਨੇ, ਜਦੋਂ ਸਾਡੇ ਸਤਾਰਾਂ ਸਤਾਰਾਂ ਸਾਲਾਂ ਦੇ, ਬਾਈਆਂ ਬਾਈਆਂ ਸਾਲਾਂ ਦੇ ਨੌਜਵਾਨ ਫੜ ਕੇ ਕਿਸੇ ਨੂੰ ਹਰੀ ਕੇ ਪੱਤਨ ਨਹਿਰਾਂ 'ਚ ਖਪਾਤਾ, ਕਿਤੇ ਨੂੰ ਕਿਸੇ ਕਿਤੇ ਖਪਾਤਾ, ਕਿਤੇ ਦਾ ਕਿੱਥੇ ਕਿਹੜੀ ਨਹਿਰ ਤੇ ਫੇਕ ਐਨਕਾਊਂਟਰ ਕਰਤਾ, ਕੀ ਉਦੋਂ ਪੁਲਿਸ ਵਾਲਿਆਂ ਦੇ ਵਾਸਤੇ ਕਾਨੂੰਨ ਨਹੀਂ ਹੈਗਾ ਸੀਗਾ?
ਹੂੰ
ਆਹ ਪ੍ਰੂਫ ਹੈ ਮੇਰੇ ਕੋਲ, ਲੈ ਲਓ ਫੋਟੋ, ਦੱਸੋ ਕਿੱਥੇ ਹੈ ਇਹ?
ਉਹ ਆਹ ਦੇਖੋ, ਆਹ ਆਹ ਪ੍ਰੂਫ ਆ, ਇਹ ਦੇਖੋ।
ਇਹ ਪੰਥ ਦੀ ਸਰਕਾਰ ਸੀ। ਆ ਆ ਮੇਰੇ ਕੋਲੇ ਆਧਾਰ ਕਾਰਡ ਹੈ, ਮੇਰੇ ਮਾਮਾ ਜੀ ਹੈ। ਇਹ ਪੰਥ ਦੀ ਸਰਕਾਰ ਸੀ, ਉਦੋਂ ਤੋਂ ਵੀ ਐਨਕਾਊਂਟਰ ਹੁੰਦੇ ਆਏ ਨੇ। ਹੁਣ ਸੋਸ਼ਲ ਮੀਡੀਆ ਆ ਗਿਆ, ਹੁਣ ਪਤਾ ਲੱਗਣ ਲੱਗ ਗਿਆ। ਆਹ ਦੇਖ ਲਓ ਭਰਾਵੋ, ਮੈਂ ਕੋਈ ਝੂਠ ਨਹੀਂ ਬੋਲਦਾ। ਆ ਆ ਆ ਐਨਕਾਊਂਟਰ ਕਰਦੇ ਨੇਗੇ। ਹੁਣ ਤਾਂ ਸੋਸ਼ਲ ਮੀਡੀਆ ਆ ਗਿਆ, ਪਤਾ ਲੱਗ ਗਿਆ ਨਰਿੰਦਰਦੀਪ ਵਰਗਾਂ ਦੇ ਅਧਿਆਪਕਾਂ ਦੇ ਕਿਵੇਂ ਐਨਕਾਊਂਟਰ ਹੁੰਦੇ ਨੇ, ਹੋਰ ਨੌਜਵਾਨਾਂ ਦੇ ਕਿਵੇਂ ਤਸ਼ੱਦਦ ਹੁੰਦੇ ਨੇ। ਇਹ ਮੇਰਾ ਮਾਮਾ ਪਿੰਡ ਭਾਈ ਦੇਸੇ ਤੋਂ ਹੈ, ਪਤਾ ਨਹੀਂ ਕਿਹੜੀ ਨਹਿਰ 'ਚ ਸੁੱਟਿਆ ਹੈ, ਨਾ ਸਾਨੂੰ ਡੈੱਡ ਬਾਡੀ ਦਿੱਤੀ ਹੈ। ਅਸੀਂ ਇਹਦੀ ਅਜੇ ਤੱਕ ਅੰਤਮ ਅਰਦਾਸ ਨਹੀਂ ਕਰਵਾ ਸਕੇ। ਮੇਰਾ ਨਾਨਾ ਨਾਨੀ ਬਿਲਕਦੇ ਮਰ ਗਏ। ਸੋ ਇਹੋ ਹਾਲ ਭਗਵੰਤ ਮਾਨ ਨੇ ਫੜ ਲਿਆ ਸਰਕਾਰ ਨੇ ਆਪਣਾ। ਨਾਲੇ ਸਾਨੂੰ ਕੁੱਟੀ ਜਾਂਦਾ ਹੈ, ਨਾਲੇ ਸਾਨੂੰ ਮਾਰੀ ਜਾਂਦਾ ਹੈ, ਨਾਲੇ ਸਾਨੂੰ ਰੋਣ ਵੀ ਨਹੀਂ ਦਿੰਦਾ। ਸੋ ਇਸ ਕਰਕੇ ਭਰਾਵੋ, ਜਿੰਨੇ ਪੰਜਾਬ ਦੇ ਨੌਜਵਾਨ ਆ, ਬੇਨਤੀ ਹੈ ਵੀ ਕੱਲ ਨੂੰ ਬਾਰੀ ਸੋਡੀ ਵੀ ਆ ਜਾਣੀ ਹੈ। ਪਾਣੀ ਸਾਡੇ ਉਹ ਆ ਜਿਹੜੇ ਗੰਧਲੇ ਕਰਤੇ, ਨੌਜਵਾਨੀ ਸਾਡੀ ਜਿਹੜੀ ਉਹ ਨਸ਼ੇ ਤੇ ਲਾ ਦਿੱਤੀ ਹੈ। ਬਾਕੀ ਜਿਹੜੀ ਰਹਿ ਗਈ ਹੈ ਕੁਛ ਵਧੀਆ ਨੌਜਵਾਨੀ, ਉਹ ਵਿਦੇਸ਼ਾਂ ਨੂੰ ਕੂਚ ਕਰ ਗਈ ਹੈ। ਕੋਈ ਜਿਹੜੀ ਇੱਥੇ ਆ ਭਰਾਵੋ, ਉਹ ਲੀਡਰਾਂ ਪਿੱਛੇ ਲੱਗ ਕੇ ਮਰ ਜਾਣੀ ਹੈ। ਸੋ ਨੌਜਵਾਨਾਂ ਨੂੰ ਬੇਨਤੀ ਹੈ ਭਰਾਵੋ, ਇਹਨਾਂ ਦਾ ਖਹਿੜਾ ਛੱਡ ਕੇ ਜਿਹੜੀ ਰੈਲੀ ਹੈ ਇਹਦਾ ਹਿੱਸਾ ਬਣੋ ਤੇ ਪੁਲਿਸ ਦਾ ਜਿਹੜਾ ਪੁਲਿਸ ਤਸ਼ੱਦਦ ਕਰ ਰਹੀ ਹੈ, ਆਪਣੀ ਮਨਮਾਨੀ ਕਰ ਰਹੀ ਹੈ, ਜਿੱਥੇ ਜੀ ਕਰਦਾ ਪੀਲੀਭੀਤ ਵਿੱਚ ਜਾ ਕੇ ਨੌਜਵਾਨਾਂ ਦੇ ਐਨਕਾਊਂਟਰ ਕਰ ਦਿੱਤੇ ਜਾਂਦੇ ਆ। ਜਿੱਥੇ ਪੁਲਿਸ ਲਈ ਯਾਰ ਕੋਈ ਕਾਨੂੰਨ ਹੀ ਨਹੀਂ, ਆਮ ਬੰਦੇ ਲਈ ਕਾਨੂੰਨ ਬਣ ਜਾਂਦੇ ਨੇਗੇ। ਸੋ ਇਸ ਕਰਕੇ ਬੇਨਤੀ ਹੈ ਭਰਾਵੋ, ਆ ਮੇਰੇ ਕੋਲੇ ਫੋਟੋਆਂ ਨੇ, ਇੱਕ ਨਹੀਂ ਆ ਮੈਂ ਆਧਾਰ ਕਾਰਡ ਆ ਵੋਟ ਕਾਰਡ ਵੀ ਦੇ ਸਕਦਾ, ਮੇਰੇ ਮਾਮਾ ਜੀ ਦਾ ਪ੍ਰੂਫ ਦੇ ਸਕਦਾ, ਕਿਹੜੀ ਨਹਿਰ 'ਚ ਇਹਦੀ ਲਾਸ਼ ਸਿੱਟੀ ਹੈ, ਕਿੱਥੇ ਹੈ। ਕਿਰਪਾ ਕਰਕੇ।
ਕਦੋਂ ਦੀ ਗੱਲ ਹੈ ਜੀ ਇਹ?
ਇਹ ਤਕਰੀਬਨ ਗੱਲ ਹੈਗੀ ਹੈ ਜੀ ਦੋ ਹਜ਼ਾਰ ਦੋ ਦੀ, ਜਦੋਂ ਪੰਥ ਦੀ ਸਰਕਾਰ ਸੀਗੀ।
ਅੱਛਾ,
ਮੈਂ ਪੂਰੇ ਵਿਦ ਪ੍ਰੂਫ ਮੇਰੇ ਨਾਨਾ ਜੀ ਨਾਲ ਸਾਰਿਆਂ ਨਾਲ ਗੱਲਬਾਤ ਕਰਾ ਕੇ ਤੁਹਾਨੂੰ ਦੱਸ ਸਕਦਾ ਮੀਡੀਆ 'ਚ। ਪਰ ਕਿਉਂਕਿ ਪਹਿਲਾਂ ਗੱਲ ਨਹੀਂ ਜਾਂਦੀ ਸੀ, ਮੀਡੀਆ ਹੈ ਨਹੀਂ ਸੀਗਾ। ਸੋ ਇਸ ਕਰਕੇ ਹੁਣ ਵੀ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਹੈ, ਹੁਣ ਝੂਠੇ ਮੁਕਾਬਲੇ।
ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ?
ਇਹ ਪਿੰਡ ਭਾਈ ਦੇਸਾ, ਜ਼ਿਲ੍ਹਾ ਮਾਨਸਾ ਦੇ ਰਹਿਣ ਵਾਲੇ ਨੇ ਜੀ।
ਕਾਰਨ ਕੀ ਸੀ, ਕਿਉਂ ਇਹਨਾਂ ਨੂੰ ਅਰੈਸਟ ਕੀਤਾ?
ਕਾਰਨ ਇਹ ਅਰੈਸਟ ਜੀ ਸੰਤ ਦਰਸ਼ਨ ਸਿੰਘ ਢੱਕੀ ਵਾਲਾ ਸਾਧ ਆ ਜਿਹੜਾ ਉਹਨਾਂ ਨਾਲ ਰਹਿੰਦੇ ਸੀ, ਉਹਨਾਂ ਦੇ ਗਨਮੈਨ ਸਨ।
ਜੀ
ਸਾਨੂੰ ਹੁਣ ਇਹ ਨਹੀਂ ਪਤਾ ਲੱਗਾ ਵੀ ਕੀ ਕਹਾਣੀ ਬਣੀ ਇਹਨਾਂ ਨਾਲ, ਕੀ ਨਹੀਂ ਬਣੀ। ਸਾਡਾ ਗਰੀਬ ਪਰਿਵਾਰ ਸੀ, ਅਸੀਂ ਉਨੀ ਲੜਾਈ ਲੜ ਨਹੀਂ ਸਕਦੇ ਸੀ। ਸਾਧ ਤਕੜਾ ਸੀਗਾ, ਸੋ ਉਹਦੇ ਆਪਣੇ ਜੱਜ ਸੀ, ਆਪਣੇ ਵਕੀਲ ਸੀ, ਪੁਲਿਸ ਆਪਣੇ ਹੱਥ 'ਚ ਕਰ ਲਈ, ਸਰਕਾਰ ਉਹਦੀ ਆਪਦੀ ਸੀ। ਸੋ ਇਸ ਕਰਕੇ ਮੈਂ ਮੀਡੀਆ ਨੂੰ ਵੀ ਬੇਨਤੀ ਕਰਦਾ, ਸਾਨੂੰ ਨਿਆਂ ਦਿਵਾਇਆ ਜਾਵੇ ਤੇ ਜਿਹੜੇ ਹੋਰ ਨੌਜਵਾਨ ਆ ਉਹਨਾਂ ਨੂੰ ਬੇਨਤੀ ਹੈ, ਘਰਾਂ 'ਚ ਨਾ ਬੈਠੇ ਰਹੋ, ਕੱਲ ਨੂੰ ਬਾਰੀ ਸੋਡੀ ਵੀ ਆ ਜਾਣੀ ਹੈ। ਇਹ ਦਿੱਲੀ ਸੋਨੂੰ ਵੀ ਮਰਵਾਊ ਭਰਾਵੋ। ਜਿਸ ਤਰ੍ਹਾਂ ਪਹਿਲਾਂ ਆਪਾਂ ਨੂੰ ਸੰਤਾਲੀ 'ਚ ਮਾਰਿਆ, ਚੁਰਾਸੀ 'ਚ ਮਾਰਿਆ, ਗਲਾਂ 'ਚ ਟਾਇਰ ਪਾ ਕੇ ਮਾਰਿਆ, ਹੁਣ ਤਰੀਕਾ ਹੋਰ ਅਪਣਾ ਲਿਆ ਸਰਕਾਰ ਨੇ। ਇਹ ਭਗਵੰਤ ਮਾਨ ਆਪਣਾ ਨਹੀਂ ਹੈ, ਪਹਿਲਾਂ ਆਪਾਂ ਨੂੰ ਲੱਗਦਾ ਸੀ ਵੀ ਆਪਣਾ ਮਾਨ ਆ। ਸੋ ਨੌਜਵਾਨਾਂ ਨੂੰ ਬੇਨਤੀ ਹੈ, ਘਰਾਂ 'ਚ ਨਾ ਬੈਠੇ ਰਹੋ, ਬਾਰੀ ਸੋਡੀ ਵੀ ਆ ਜਾਣੀ ਹੈ। ਸੋਨੂੰ ਐਂ ਲੱਗਦਾ ਵੀ ਅਸੀਂ ਬਚ ਰਹਾਂਗੇ, ਨਹੀਂ ਬਚ ਪਾਉਂਗੇ। ਸੋ ਇਸ ਕਰਕੇ ਭਰਾਵੋ, ਜਿਹੜਾ ਪੁਲਿਸ ਤਸ਼ੱਦਦ ਕਰ ਰਹੀ ਹੈ, ਇਹਦਾ ਆਪਾਂ ਜਿਹੜਾ ਮੁਕਾਬਲਾ ਉਹ ਸਬਰ ਨਾਲ ਕਰਨਾ ਹੈ।
ਜੀ ਜੀ ਧੰਨਵਾਦ ਜੀ। ਸੋ ਵੱਡੇ ਇਕੱਠ ਨੇ ਜਿਹੜੇ ਅੱਜ ਤਪਾ ਮੰਡੀ ਦੇ ਵਿੱਚ ਹੋ ਰਹੇ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਲੱਖੇ ਸਿਧਾਣੇ ਅਤੇ ਅਮਿਤੋਜ ਮਾਨ ਵੱਲੋਂ ਕਾਲ ਦਿੱਤੀ ਗਈ ਹੈ ਕਿ ਪੁਲਿਸ ਜ਼ਬਰ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਜਾਊਗੀ। ਸੋ ਲੋਕ ਪਹੁੰਚ ਰਹੇ ਨੇ, ਹੋਰ ਵੀ ਸ਼ਖਸੀਅਤਾਂ ਪਹੁੰਚ ਰਹੀਆਂ ਨੇ, ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ।